ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer singh bhagi। ਤੇ ਇੱਕ ਨਾ ਜ਼ਰੂਰੀ ਗੱਲ ਕਰਨੀ ਆ। ਕੱਲ੍ਹ ਅਸੀਂ ਗਏ ਸੀ ਕਿਸੇ ਪਾਸੇ ਤੇ ਉੱਥੇ ਲੰਘਣ ਲੱਗੇ ਨਾ ਇੱਕ ਡੇਰਾ ਸੀ, ਬਹੁਤ ਸੋਹਣਾ ਡੇਰਾ ਬਣਿਆ, ਮੈਂ ਨਾਂ ਨਹੀਂ ਲੈਂਦਾ, ਬੜਾ ਸੋਹਣਾ ਡੇਰਾ ਬਣਿਆ ਸੀਗਾ। ਤੇ ਮੇਰੇ ਨਾਲ ਸੀਗੇ ਸਿੰਘ, ਮੈਂ ਉਹਨਾਂ ਨਾਲ ਗੱਲ ਕਰਨ ਲੱਗਾ, ਮੈਂ ਕਿਹਾ ਯਾਰ ਬੜਾ ਸੋਹਣਾ ਡੇਰਾ ਬਣਾਇਆ, ਬੜਾ ਸੋਹਣਾ ਡੇਰਾ ਬਣਿਆ ਤੇ ਬੜਾ ਖਰਚ ਕੀਤਾ ਡੇਰੇ 'ਤੇ, ਮੈਂ ਕਿਹਾ ਬਹੁਤ ਸੋਹਣਾ। ਤੇ ਮੇਰੇ ਨਾਲ ਇੱਕ ਸਿੰਘ ਸੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਬਾ ਡੇਰਾ ਤਾਂ ਬੜਾ ਸੋਹਣਾ, ਪਰ ਇੱਥੇ ਜਾਤੀਵਾਦ ਤੇ ਵਿਤਕਰਾ ਬੜਾ ਕੀਤਾ ਜਾਂਦਾ, ਕਹਿੰਦਾ ਗਰੀਬ ਅਮੀਰ ਦਾ। ਤੇ ਮੈਨੂੰ ਨਹੀਂ ਪਤਾ ਸੀ, ਆਪਾਂ ਮਾੜੀ ਮੈਂ ਉਹਨੂੰ ਆਖਿਆ, ਮੈਂ ਵੀ ਵਿਤਕਰਾ, ਚਲੋ ਮੈਂ ਉਹ ਕਿਵੇਂ ਵਿਤਕਰਾ ਕਿਵੇਂ ਕੀਤਾ ਜਾਂਦਾ? ਕਹਿੰਦਾ ਇੱਥੇ ਗਰੀਬ ਅਮੀਰ ਦੇ ਭਾਂਡੇ ਅੱਡੋ ਅੱਡ ਰੱਖੇ ਜਾਂਦੇ ਆ। ਅਮੀਰਾਂ ਨੂੰ ਪਲਾਸਟਿਕ ਸਟੀਲ ਦੇ ਸ਼ਾਇਦ, ਗਰੀਬਾਂ ਨੂੰ ਪਲਾਸਟਿਕ ਦੇ ਭਾਂਡਿਆਂ 'ਚ ਹੀ ਖਵਾਉਂਦੇ ਆ ਸ਼ਾਇਦ। ਉਹ ਵੀ ਕੋਈ ਐਂ ਨਹੀਂ, ਕੋਈ ਜਦੋਂ ਭੰਡਾਰਾ ਭੰਡੂਰਾ ਹੁੰਦਾ, ਕੋਈ ਕੋਈ ਕਰਦੇ ਆ ਜਦੋਂ ਕੋਈ ਆਪਦਾ ਉਦੋਂ। ਤੇ ਪਰ ਮੈਂ ਕਹਿਣਾ ਚਾਹੁੰਦਾ ਗਾ ਵੀ ਇਹ ਚੀਜ਼ਾਂ 'ਚੋਂ ਨਿਕਲੋ ਜਿੰਨਾ ਹੋ ਸਕੇ, ਕਿਉਂਕਿ ਕੋਈ ਮਹਾਰਾਜ ਨੇ ਤਾਂ ਨਹੀਂ ਗਰੀਬ ਅਮੀਰ ਬਣਾ ਕੇ ਭੇਜੇ, ਮਹਾਰਾਜ ਨੇ ਤਾਂ ਇਨਸਾਨ ਬਣਾ ਕੇ ਭੇਜਿਆ। S C, B C, general ਇਹ ਆਪਾਂ ਖੜੀਆਂ ਕਰੀਆਂ ਕੈਟਾਗਰੀਆਂ। ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਅੱਜ ਕੱਲ੍ਹ ਹਰੇਕ ਆਪਦੇ ਘਰੇ ਰਾਜਾ ਰੋਟੀ ਖਾ ਕੇ ਸੌਂਦਾ। ਤੇ ਪਰ ਮੈਂ ਉਹ ਡੇਰੇਦਾਰਾਂ ਨੂੰ ਵੀ ਕਹਿਣਾ ਚਾਹੁੰਦਾ ਗਾ ਵੀ ਕੋਈ ਤੁਸੀਂ ਵੀ ਕੋਈ ਐਡੇ ਅਮੀਰ ਨਹੀਂ ਹੋਣੇ ਜਦੋਂ ਤੁਹਾਨੂੰ ਗੱਦੀ ਮਿਲੀ ਹੋਣੀ ਆ, ਠੀਕ ਹੈ, ਕੀ ਪਤਾ ਤੁਸੀਂ ਵੀ ਗਰੀਬ ਘਰੋਂ ਉੱਠੇ ਹੋ। ਪਰ ਇਹ ਚੀਜ਼ਾਂ ਨੂੰ ਸੋਚੋ, ਸਮਝੋ, ਵਿਚਾਰੋ, ਐਵੇਂ ਜਾਤੀਵਾਦਾਂ 'ਚ ਨਾ ਪਾਓ ਲੋਕਾਂ ਨੂੰ। ਸੋ ਤੁਸੀਂ ਕੋਈ ਵੈਸੇ ਤਾਂ ਬਣ ਨਹੀਂ ਗਏ, ਕੋਈ ਗੁਣੀ ਗਿਆਨੀ ਹੋ, ਵੱਡੇ ਹੋ ਸਾਡੇ ਤੋਂ, ਪਰ ਫਿਰ ਵੀ ਮਾੜਾ ਮੋਟਾ ਸੋਚੋ ਯਾਰ। ਮੈਂ ਕਹਿਣਾ ਚਾਹੁੰਦਾ ਯਾਰ ਕੋਈ ਵੀ ਗਰੀਬ ਅਮੀਰ ਆ, ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਤੁਹਾਡੀ ਕੋਈ ਕਦਰ ਹੀ ਨਹੀਂ ਹੈਗੀ ਉੱਥੇ, ਤੁਸੀਂ ਬੇਇੱਜ਼ਤੀ ਕਰਾਉਣ ਹੀ ਜਾਂਦੇ ਉੱਥੋਂ, ਕਿ ਇਕੱਲੀ ਬੇਇੱਜ਼ਤੀ ਕਰਾਉਣੀ ਆ ਕਿ ਇਕੱਲਾ ਲੰਗਰ ਖਾਣ ਹੀ ਜਾਂਦੇ ਉੱਥੇ ਬਸ ਤੁਸੀਂ ਕੋਈ ਸ਼ਰਧਾ ਭਾਵਨਾ ਲੈ ਕੇ? ਫਿਰ ਜੇ ਸ਼ ਉਹਨਾਂ 'ਚ ਤਾਂ ਹੈ ਹੀ ਨਹੀਂ ਅਗਲਿਆਂ 'ਚ, ਜਦੋਂ ਅਗਲੇ ਪਹਿਲੀ ਵਿਤਕਰਾ ਕਰੀ ਜਾਂਦੇ ਆ। ਤੁਸੀਂ ਉੱਥੇ ਚੱਲਦੇ ਤੁਹਾਡੇ ਕਰਕੇ ਡੇਰੇ ਹੋ, ਜਦੋਂ ਤੁਸੀਂ ਜਾਂਦੇ ਹੋ ਪੈਰੀਂ ਡਿੱਗਦੇ ਹੋ, ਅਗਲਿਆਂ ਦੇ ਮੱਥੇ ਟੇਕਦੇ ਹੋ, ਮੱਥੇ ਰਗੜਦੇ ਹੋ ਉੱਥੇ ਜਾ ਜਾ। ਮੈਂ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ ਨਾਲ ਭੇਦਭਾਵ ਕੀਤਾ ਜਾਂਦਾ, ਤੁਸੀਂ ਜਾਓ ਨਾ ਨਾ ਤੁਹਾਡੇ ਪੈਸਿਆਂ 'ਤੇ ਚੱਲ ਰਿਹਾ ਉਹ, ਕੋਈ ਗਰੀਬ ਆ ਕੋਈ ਅਮੀਰ ਆ, ਪਰ ਜਦੋਂ ਭੇਦਭਾਵ ਹੀ ਕੀਤਾ ਜਾਂਦਾ। ਪਰ ਇੱਕ ਗੱਲ ਕਹਿਣੀ ਚਾਹੁੰਦਾ, ਕੋਈ ਅਮੀਰ ਆ ਕੋਈ ਗਰੀਬ ਆ ਕੋਈ ਬਾਬਾ, ਪਰ ਮੱਚਣਾ ਉਹਨੇ ਉਨੇ ਥਾਂ 'ਚ ਹੀ ਆ। ਉਹ ਚਾਰ ਕੁ ਫੁੱਟ ਪੰਜ ਕੁ ਫੁੱਟ ਜਗ੍ਹਾ ਹੁੰਦੀ ਆ ਤੇ ਮੇਨ ਮੇਨ ਮੁੱਢ ਹੁੰਦੇ ਆ ਦੋ ਚਾਰ, ਚਾਰ ਪੰਜ ਲੱਕੜਾਂ ਹੁੰਦੀਆਂ ਮੇਨ, ਬਾਕੀ ਤਾਂ ਫੂਸ ਫਰਾਲ ਹੀ ਹੁੰਦਾ। ਉਹਨਾਂ ਹੀ ਉਹਨੂੰ ਚਾਹੀਦੀਆਂ ਤੇ ਉਨੀ ਗਰੀਬ ਨੂੰ ਚਾਹੀਦੀਆਂ, ਉਨੀ ਅਮੀਰ ਨੂੰ ਚਾਹੀਦੀਆਂ ਤੇ ਉਨੀ ਕਿਸੇ ਬਾਬੇ ਨੂੰ ਚਾਹੀਦੀਆਂ।
ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਜਿੱਥੇ ਤੁਹਾਡੀ ਮੰਨ ਲਓ ਵੀ ਬੇਕਦਰੀ ਹੁੰਦੀ ਆ, ਉੱਥੇ ਤੁਸੀਂ ਨਾ ਜਾਓ, ਚੰਗੀ ਗੱਲ ਆ। ਇਹ ਚੀਜ਼ਾਂ 'ਚ ਨਾ ਪਾਓ ਤੁਸੀਂ। ਨਾਲੇ ਉਹ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਚੀਜ਼ਾਂ 'ਚੋਂ ਲੋਕਾਂ ਨੂੰ ਕੱਢੋ, ਨਾ ਕਿ ਉਹਨਾਂ ਨੂੰ ਇਹ ਚੀਜ਼ਾਂ 'ਚ ਵਾੜੋ। ਅੱਜ ਕੱਲ੍ਹ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਸਭ ਰੋਟੀ ਖਾ ਕੇ ਸੌਂਦੇ ਆ, ਆਪਦੇ ਘਰੇ ਰਾਜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।